ਲਗਾਤਾਰ ਵਿਗੜ ਰਹੀ ਅਮਨ ਕਾਨੂੰਨ ਵਿਵਸਥਾ ਦੇ ਚਲਦਿਆਂ ਲੁੱਟਾਂ ਖੋਹਾਂ, ਚੋਰੀਆਂ ਅਤੇ ਡਕੈਤੀਆਂ ਦਾ ਅਪਰਾਧਿਕ ਗ੍ਰਾਫ ਕਿਤੇ ਰੁਕਣ ਦਾ ਨਾਮ ਨਹੀਂ ਲੈ ਰਿਹਾ। ਕਥਿਤ ਨਸ਼ੇੜੀ ਕਿਸਮ ਦੇ ਲੁਟੇਰਿਆਂ ਨੇ ਬੀਤੀ ਰਾਤ ਦੀ ਸੰਘਣੀ ਧੁੰਦ ਦਾ ਫਾਇਦਾ ਚੁੱਕਦਿਆਂ ਪੰਜਾਬ ਹਰਿਆਣਾ ਦੀ ਅੰਤਰਰਾਜੀ ਹੱਦ ਤੇ ਵਸੀ ਮੰਡੀ ਕਿਲਿਆਂਵਾਲੀ ਦੇ ਵਿੱਚ ਦੇਸਾਈ ਬੀੜੀ ਫਰਮ ਦੇ ਵੱਡੇ ਸਟਾਕਿਸਟ ਅਤੇ ਸੀਨੀਅਰ ਸਿਟੀਜ਼ਨ ਭਗਵਾਨ ਦਾਸ ਮੋਂਗਾ ਨੂੰ ਨਿਸ਼ਾਨਾ ਬਣਾਇਆ। ਮੋਂਗਾ ਨਿਵਾਸ ਦੇ ਬਿਲਕੁਲ ਨਜ਼ਦੀਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤਿੰਨ ਲੁਟੇਰਿਆਂ ਨੇ ਬਜ਼ੁਰਗ ਨਾਗਰਿਕ ਦੀ ਸਿਹਤ ਦੀ ਪਰਵਾਹ ਨਾ ਕਰਦਿਆਂ ਪਹਿਲਾਂ ਭਗਵਾਨ ਦਾਸ ਮੋਂਗਾ ਤੇ ਤਲਵਾਰ ਦੇ ਨਾਲ ਹਮਲਾ ਕੀਤਾ ਤੇ ਉਸ ਤੋਂ ਬਾਅਦ ਲੱਖਾਂ ਰੁਪਇਆ ਦੀ ਨਕਦੀ ਵਾਲਾ ਬੈਗ ਉਸ ਤੋਂ ਖੋਹ ਕੇ ਫਰਾਰ ਹੋ ਗਏ।
ਜਦੋਂ ਮੈਂ ਇੱਥੇ ਰੋਕਿਆ ਆਪਦੇ ਘਰ ਅੱਗੇ ਸਕੂਟਰੀ, ਤਾਂ ਬੇਟਾ, ਮੈਂ ਸੋਚਿਆ ਬੇਟਾ ਆ ਗਿਆ, ਮੋਟਰਸਾਈਕਲ ਦੀ ਆਵਾਜ਼ ਆਈ। ਉੱਥੋਂ ਤਿੰਨ ਜਣੇ ਉਤਰੇ। ਪਿਛਲਾ ਲੜਕਾ ਸੀ ਅੰਦਾਜ਼ਾ 28 30 ਸਾਲ ਦੀ ਉਮਰ ਦਾ, ਪਤਲਾ ਜਿਹਾ ਸੀ। ਤੇ ਉਸਨੇ ਜਿਹੜਾ ਹੈਗਾ ਜੀ ਆਪਣੇ ਤਲਵਾਰ ਹੈਗੀ ਸੀ ਉਹਦੇ ਕੋਲੇ, ਤੇ ਉਹ ਕਹਿੰਦਾ ਥੈਲਾ ਦੇ ਦੇ। ਮੈਂ ਕਿਹਾ ਜੀ ਥੈਲੇ ਤਾਂ ਕੁਛ ਹੈ ਨਹੀਂ, ਮੈਨੂੰ ਨਹੀਂ ਪਤਾ ਸੀ ਪੈਸੇ ਵੀ ਹੈ ਇਹਦੇ ਚ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਜੀ ਮੈਂ ਆਨਾ ਕਾਨੀ ਕੀਤੀ ਮਾੜੀ, ਤਾਂ ਉਹਨੇ ਫਿਰ ਮੇਰੇ ਤਲਵਾਰ ਮਾਰੀ ਮੋਢੇ ਤੇ। ਮੌਕਾ ਦੇਖਣ ਦਾ ਹਾਂ ਵੀ ਵਾਰਦਾਤ ਤੋਂ ਡੇਢ ਘੰਟਾ ਬਾਅਦ ਹੋਇਆ। ਪ੍ਰਸ਼ਾਸਨ ਤੋਂ ਤਾਂ ਮੰਗ ਇਹ ਕਰਦੇ ਆ ਜੀ ਆਪਣੇ ਵੀ ਜਿਹੜਾ ਹੈ ਕੋਈ ਨਾ ਕੋਈ ਇਸ ਤਰ੍ਹਾਂ ਮਤਲਬ ਸਖਤੀ ਹੋਣੀ ਚਾਹੀਦੀ ਹੈ, ਇਹਨਾਂ ਦੇ ਜਿਹੜੇ ਲੁਟੇਰੇ ਹੈ ਇਹਨਾਂ ਤੇ ਸਖਤੀ ਹੋਵੇ। ਹੁਣ ਇੱਥੇ ਦਾ ਕੋਈ ਆਇਆ ਸੀ ਇੱਕ ਆਦਮੀ ਮੇਰਾ ਪਤਾ ਲੈਣ ਵਾਸਤੇ, ਉਹ ਕਹਿੰਦਾ ਜੀ 2 ਦਿਨ ਹੋ ਗਏ ਇੱਥੇ ਆਪਣੇ ਸੇਠੀ ਬਰਫ ਵਾਲੇ ਨਾ ਇੱਧਰ ਕਿੱਲਿਆਂ ਵਾਲੀ ਰੋਡ ਤੇ, ਉੱਥੇ ਘੇਰ ਲਿਆ ਉਹਨਾਂ ਨੂੰ, ਤਿੰਨ ਜਣੇ ਸੀਗੇ ਉਹ ਵੀ। ਤੇ ਉਹ ਇਹ ਕਹਿੰਦੇ ਜੀ ਆਪਣੇ ਉਹਨਾਂ ਨੇ ਤਾਂ ਫੜ ਕੇ ਕੁੱਟਿਆ ਉਹਨਾਂ ਨੂੰ। ਹੁਣ ਉਹਨਾਂ ਨੂੰ ਸਾਡੀ ਤਾਂ ਗੱਲ ਹੋਈ ਨਹੀਂ, ਪਰ ਉਹ ਦੱਸਦੇ ਆ ਵੀ ਉਹ ਕੁੱਟ ਕੇ ਭਜਾ ਤੇ ਉਹਨਾਂ ਨੇ, ਬਚਤ ਰਹਿ ਗਈ ਉਹਨਾਂ ਦੀ।
ਦੁਕਾਨ ਤੋਂ ਘਰ ਆਉਂਦੇ ਪਏ ਸੀ ਤੇ ਦੁਕਾਨ ਮੰਗਲ ਕਰੀ ਜਾਂਦੇ ਸੀ, ਡੈਡੀ ਘਰ ਆਉਣ ਲੱਗ ਗਏ ਤੇ ਪਿੱਛੇ ਉੱਥੋਂ ਮੈਂ ਹੁਣ ਪਤਾ ਕੀਤਾ, ਕੈਮਰੇ ਖੋਲੇ, ਉੱਥੋਂ ਪਿੱਛੋਂ ਹੀ ਲੱਗ ਗਏ ਤਿੰਨ ਬੰਦੇ ਮਗਰ ਮੋਟਰਸਾਈਕਲ ਤੇ। ਤੇ ਇੱਥੇ ਆ ਕੇ ਡੈਡੀ ਨੂੰ ਪਹਿਲਾਂ ਤਾਂ ਕਿਹਾ ਕਿ ਪਹਿਲਾਂ ਤਲਵਾਰ ਮਾਰੀ, ਫਿਰ ਕਹਿੰਦੇ ਥੈਲਾ ਮੰਗਣ ਲੱਗ, ਗਾਲ ਕੱਢੀ ਕੋਈ। ਡੈਡੀ ਕਹਿੰਦੇ ਕੁਛ ਹੈ ਨਹੀਂ ਇਸ ਤਰ੍ਹਾਂ, ਤੇ ਦੂਜੀ ਵਾਰ ਮਾਰਨ ਲੱਗੇ, ਡੈਡੀ ਨੇ ਥੈਲਾ ਦੇਤਾ। ਆ ਹੁਣ ਸਵੇਰ ਆਪਣੀ ਦੁਕਾਨ ਕੋਲ ਪਤਾ ਕੀਤਾ, ਤਿੰਨ ਬੰਦੇ ਉੱਥੇ ਖੜੇ ਸੀ।